ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਰਾਮਪੁਰ ਜੰਗੀਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਤਾਸ਼ਪੁਰ ਤੇ ਫਤਿਹਾਬਾਦ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਤਾਸ਼ਪੁਰ ਦੀ ਟੀਮ, ਜਿਸ ਨੇ 33 ਅੰਕ ਲਏ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਤਿਹਾਬਾਦ ਦੀ ਟੀਮ, ਜਿਸ ਨੇ 25.5 ਅੰਕ ਲਏ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਅਰਸ ਚੋਹਲਾ ਸਾਹਿਬ, ਜਿਸ ਨੇ 8 ਟੱਚ ਲੈ ਕੇ 5 ਜੱਫੇ ਲਾਏ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਬਾਗੀ ਪਰਮਜੀਤਪੁਰਾ, ਜਿਸ ਨੇ 12 ਰੇਡਾਂ ਪਾ ਕੇ 12 ਅੰਕ ਲਏ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਕੈਸ਼ ਰਾਸ਼ੀ ਨਾਲ ਸਨਮਾਨ ਵੀ ਕੀਤਾ ਗਿਆ। ਤੇ ਪਿੰਡ ਫਤਿਹਾਬਾਦ ਦੀ ਟੀਮ ਵਿੱਚ ਅਰਸ਼ ਚੋਹਲਾ ਸਾਹਿਬ, ਲੱਖਾ ਚੀਮਾ, ਬਾਜੂ ਭਲਵਾਨ, ਮੰਨਾ ਲਾਲਪੁਰ, ਸਿਮਰਨ ਕੰਗ, ਰੇਸ਼ਮ ਜਾਮਾ ਰਾਏ, ਸੁੱਖਾ ਜੌਰੇ ਸੰਘਰੇ ਖੇਡੇ। ਤੇ ਤਾਸ਼ਪੁਰ ਦੀ ਟੀਮ ਵਿੱਚ ਬਾਗੀ ਪਰਮਜੀਤਪੁਰਾ, ਤਾਜਾ ਕਾਲਾ ਸੰਘਾ, ਪਿੰਦਾ ਸੰਘਵਾਲ, ਬਚਿੱਤਰ ਤਾਸਪੁਰ, ਵਾਹਿਗੁਰੂ ਸੀਚੇਵਾਲ, ਕੌਰਾ ਤਾਸਪੁਰ, ਸੱਤੂ ਸ਼ੇਰਪੁਰ ਦੋਨਾ ਤੇ ਜੌਂਟੀ ਕਲਸੀਆਂ ਖੇਡੇ। ਤੇ ਅੱਜ ਦੇ ਦੂਜੇ ਕਬੱਡੀ ਕੱਪ ਬੀਰੋਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਢੰਡੋਲੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ, ਜਿਸ ਨੇ 20 ਅੰਕ ਲਏ ਤੇ 77,777 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਢੰਡੋਲੀ ਦੀ ਟੀਮ, ਜਿਸ ਨੇ 16.5 ਅੰਕ ਲਏ ਤੇ 55,555 ਰੁਪਏ ਦੇ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਮਾਨ ਸਿੰਘ, ਜਿਸ ਨੇ 9 ਰੇਡਾਂ ਪਾ ਕੇ 8 ਅੰਕ ਲਏ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਸੱਤੀ ਦਿੜਬਾ, ਜਿਸ ਨੇ 3 ਟੱਚ ਤੇ 3 ਜੱਫੇ ਲਾਏ। ਲੱਖੇ ਢੰਡੋਲੀ ਦੇ 5 ਟੱਚ 3 ਜੱਫੇ ਸੀ। ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦਿੱਤੇ ਗਏ। ਦਿੜਬਾ ਮੰਡੀ ਦੀ ਟੀਮ ਵਿੱਚ ਸ਼ੇਰੂ ਧਨੌਰੀ, ਖੁਸ਼ੀ ਦੁੱਗਾ, ਬਣੀ ਸਮਾਣਾ, ਮਾਨ ਸਿੰਘ, ਸੱਤੀ ਦਿੜਬਾ, ਧਿਆਨਾ ਦਿੜਬਾ, ਰਾਜ ਝੋਟ ਤੇ ਨੰਨਾ ਕੋਚ ਖੇਡੇ। ਤੇ ਢੰਡੋਲੀ ਦੀ ਟੀਮ ਵਿੱਚ ਬੱਬੂ ਝਨੇੜੀ, ਕਾਜੂ ਰਣੀਕੇ, ਪਿੰਦੂ ਦਤਾਲ, ਗਗਨ ਢੰਡੋਲੀ, ਕਾਲਾ ਢੰਡੋਲੀ, ਲੱਖਾ ਢੰਡੋਲੀ, ਪ੍ਰਦੀਪ ਤੂਫਾਨ ਤੇ ਗੁਰਪ੍ਰੀਤ ਖੇਡੇ। ਤੇ ਅੱਜ ਦੇ ਤੀਜੇ ਕਬੱਡੀ ਕੱਪ ਸਰਦੂਲਗੜ੍ਹ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਫਤਿਹਗੜ੍ਹ ਛੰਨਾ ਤੇ ਅੰਮ੍ਰਿਤਸਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਫਤਿਹਗੜ੍ਹ ਛੰਨਾ, 51,000 ਰੁਪਏ ਦਾ ਇਨਾਮ ਤੇ ਸੈਕੰਡ ਅੰਮ੍ਰਿਤਸਰ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਕਾਕਾ ਨਗਲਾ ਤੇ ਭੂਰੀ ਛੰਨਾ ਜੁਆਇੰਟ, ਜਿਨ੍ਹਾਂ ਨੇ 7 ਰੇਡਾਂ ਪਾ ਕੇ 7 ਅੰਕ ਲਏ। ਤੇ ਇਸ ਕੱਪ ਦਾ ਬੈਸਟ ਸਟਾਪਰ ਸੀ ਬਿੱਲਾ ਢੋਡੇ, ਜਸ਼ਨ ਕੱਕੜਵਾਲ, ਸ਼ਰਮਾ ਮੱਖੇਵਾਲਾ ਜੁਆਇੰਟ, ਜਿਨ੍ਹਾਂ ਦੇ 4 ਟੱਚ 4 ਹੀ ਜੱਫੇ ਸੀ ਤਿੰਨਾਂ ਜਾਫੀਆਂ ਦੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਸੀ। ਤੇ ਅੰਮ੍ਰਿਤਸਰ ਦੀ ਟੀਮ ਵਿੱਚ ਰਾਣਾ ਲੋਪੋਕੇ, ਰਛਪਾਲ ਬੋਲੀਆਂ, ਸਰਵਨ ਬਾਣੀਕੇ, ਹਰਚੰਦ ਰੂਪਾ ਵੈਰੋਕੇ, ਟੀਨਾ ਬੋਲੀਆਂ, ਗੋਲੀ ਪੱਤੀ, ਛੋਟਾ ਮਹਿੰਦੀ ਮਹਿੰਡੀਆਂ ਕਲਾਂ, ਪਿੰਦਾ ਖੇਡੇ। ਤੇ ਫਤਿਹਗੜ੍ਹ ਛੰਨਾ ਦੀ ਟੀਮ ਵਿੱਚ ਕਾਲਾ ਧੂਰਕੋਟ, ਕਾਕਾ ਨਗਲਾ, ਹਰਦੀਪ ਪੱਟੂ, ਭੂਰੀ ਛੰਨਾ, ਬਿੱਲਾ ਢੋਡੇ, ਜਸ਼ਨ ਕੱਕੜਵਾਲ, ਪਿੰਦਾ ਧਨੌਲਾ, ਸ਼ਰਮਾ ਮਖਨੇਵਾਲਾ ਖੇਡੇ। ਤੇ ਅੱਜ ਦੇ ਚੌਥੇ ਕਬੱਡੀ ਕੱਪ ਸੁਲਤਾਨਵਿੰਡ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਘਰਿਆਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰਾ, ਜਿਸ ਨੇ 38 ਅੰਕ ਲਏ, ਤੇ ਸੈਕੰਡ ਰਹੀ ਘਰਿਆਲਾ ਦੀ ਟੀਮ, ਜਿਸ ਨੇ 31 ਅੰਕ ਲਏ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਮੱਖਣ ਮੱਖੀ, ਜਿਸ ਨੇ 17 ਰੇਡਾਂ ਪਾ ਕੇ 16 ਅੰਕ ਲਏ। ਤੇ ਇਸ ਕੱਪ ਦਾ ਬੈਸਟ ਜਾਫੀ ਨਿਕਲਿਆ ਗੋਪੀ ਤੇਜਾ ਸਿੰਘ ਵਾਲਾ, ਜਿਸ ਨੇ 7 ਟੱਚ 6 ਜੱਫੇ ਸੀ। ਬੈਸਟ ਰੇਡਰ ਤੇ ਸਟਾਪਰ ਨੂੰ ਸੋਨੇ ਦੇ ਕੈਂਠੇ ਦਿੱਤੇ ਗਏ। ਤੇ ਭਗਵਾਨਪੁਰਾ ਦੀ ਟੀਮ ਵਿੱਚ ਨਿਰਮਲ ਲੋਪੋਕੇ, ਘੋੜਾ ਸ਼ਾਮਪੁਰ, ਮੱਤਾ ਸ਼ਿਕਾਰ ਮਾਨਸੀਆਂ, ਮਹਾਵੀਰ ਅਟਵਾਲ, ਜੱਸਾ ਰਾਮਦਾਸ, ਹਰਮਨ ਜਲਾਲਪੁਰ, ਜੱਸ ਚੌੜੇ ਮਾਦਰੇ ਖੇਡੇ। ਘਰਿਆਲਾ ਦੀ ਟੀਮ ਵਿੱਚ ਮੱਖਣ ਮੱਖੀ, ਭੀਮ ਦੁਬਲੀ, ਗੋਪੀ ਕੈਰੋਂ, ਰੇਸ਼ਮ ਚੰਬਾ, ਬਾਜੂ ਸੋਢੀ ਰਤਨਗੜ੍ਹ, ਗੋਪੀ ਤੇਜਾ ਸਿੰਘ ਵਾਲਾ ਤੇ ਵੀਰਾ ਸਰਹਾਲੀ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।